ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਾਹ ਪਾ ਕੇ ਲੈ ਜਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ 1 ਵੱਜ ਗਿਆ, ਹੁਣ ਨਹਾ ਨੂੰ ਕੇ ਫ੍ਰੀ ਹੋਇਆ, ਮੋਟੇ ਕੱਪੜੇ ਆਪਾਂ ਨੇ ਕੱਢ ਤੇ। ਤੇ ਆਪਣੇ ਕੋਲ ਭੈਣ ਆਈ ਹੈ ਸੂਟ ਦੇਖਣ, ਉਹਨੂੰ ਚਾਹ ਬਣਾਈ ਹੋਈ ਹੈ, ਚਾਹ ਪੀ ਲਈਏ, ਫਿਰ ਆਪਾਂ ਦੇਖਦੇ ਹਾਂ ਸੂਟ ਟਰਾਈ ਕਰਦੇ ਹਾਂ। ਹੈਂ?
ਹੋਰ ਕਿਵੇਂ ਰੁਪਿੰਦਰ?
ਨਹੀਂ, ਆ ਵਧੀਆ, ਤੂੰ ਐਂ ਲਾ ਲੈਣੀ ਆ ਸਹਾ। ਬੋਲ ਵੀ ਮੈਂ ਵਿੱਚ।
ਕਰ ਲਿਆ ਕੁਛ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੰਜ ਵੀ ਹਲੇ ਸੈੱਟ ਕਰ ਰਹੀ ਐ।
ਨਾ, ਮੈਂ ਤਾਂ ਇੱਧਰ ਹੀ ਲਾਈ ਤੀ।
ਮੈਂ ਤਾਂ ਇੰਜ ਵੀ ਹੁਣ ਤਾਂ ਇਹਦੇ ਵਿੱਚ।
ਆਹ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ, ਹਟ ਜਾ।
ਇਹ ਕਿੱਥੋਂ ਲੱਗੂਗਾ? ਇਹ ਸਾਨੂੰ ਵੀ ਕੱਢ ਕੇ ਦੇ।
ਫਿਰ ਥੱਲੇ ਕੀ ਲਾਇਆ?
ਰੱਬ ਨੂੰ ਪਤਾ।
ਉਹ ਤਾਂ ਹੀ ਲਾਉਣ ਲੱਗੀ ਹੋਈ।
ਹਾਂ ਵੀ ਲੋਨ ਹੈ ਕਿ ਟਾਪ ਟਾ ਦੇਖ।
ਪਰ ਮੈਂ ਤੈਨੂੰ ਨਵੀਂ ਡਿਜ਼ਾਈਨ ਚੀਜ਼ ਦਿਖਾਵਾਂ, ਦੁਪੱਟੇ ਤੇ ਹੈਂਡ ਵਰਕ ਕਰਾਉਣਾ।
ਨੈਚੁਰਲ ਕਰੇਪ ਤੇ, ਨੈਚੁਰਲ ਕਰੇਪ ਵਧੀਆ ਚੱਲੀ ਜਾਂਦੀ ਆ।
ਚੱਲਦੀ ਹੈ।
ਇਹਦਾ ਪੇਂਟ ਆ।
ਇਹ ਤੇ ਹੈਂਡ ਵਰਕ ਵੀ ਕਰਾਉਣਾ ਹੈ ਜੇ।
ਅੱਛਾ।
ਸਾਰੇ ਦੇ ਉੱਪਰ ਜਿਵੇਂ ਇਹ ਡਿਜ਼ਾਈਨ ਬਣਿਆ ਹੋਇਆ ਹੈ ਨਾ, ਸੋਹਣਾ ਤਾਂ ਬੜਾ ਹੀ ਸੋਹਣਾ ਬਣਦਾ ਹੈ।
ਇਹ ਰੰਗ ਗੂੜਾ ਨਹੀਂ ਹੈਗਾ ਦੇ।
ਗੂੜਾ ਕਿੱਥੇ?
ਕੀ ਹੋ ਗਿਆ?
ਪੀਤੀ ਆ ਗਈ ਮੋਬਾਈਲ ਲੈ ਕੇ, ਮੈਂ ਕਿਹਾ ਕੈਮਰੇ ਤੇ ਕੈਮਰਾ ਖੜਕਦਾ ਦਿੱਤਾ।
ਨਾ, ਉਹ ਵੀਡੀਓ ਨਹੀਂ ਬਣਾਉਂਦੀ।
ਕਿੱਥੇ ਦੌਰ ਤਾਂ ਮਿਸਰਾ ਦਾ?
ਉਹ ਪਤਾ ਨਹੀਂ ਕਿੱਥੇ ਗਏ ਨੇ, ਉਹ ਉੱਥੇ ਗਏ ਨੇ। ਕੀ ਆ? ਪੀਤੀ ਕਿੱਥੇ? ਹਾਂ ਹਾਂ।
ਲਾਲੀ ਤਾਂ ਨਹੀਂ ਗਿਆ?
ਉਹ ਗੰਜੂ ਹੋਰੀ ਗਏ ਨੇ, ਲਾਲੀ ਦਾ ਤਾਂ ਮੈਨੂੰ ਪਤਾ ਨਹੀਂ।
ਇਹਨੇ ਥੋੜਾ ਜਿਹਾ ਸਾਈਡਾਂ ਤੇ ਗ੍ਰੀਨ ਜਿਹਾ ਘੱਟ ਪਾਇਆ, ਥਾਂ ਥਾਂ ਤੇ ਹੋਰ ਕੋਲੋਂ ਤਾਂ ਪਾਇਆ ਹੋਇਆ।
ਵਧੀਆ ਲੱਗਦਾ। ਇਹਦੇ ਨਾਲ ਆ ਸੂਟ ਨਾਲ।
ਇਹਦੇ ਨਾਲ, ਹਾਂ।
ਇਹ ਆਲ ਓਵਰ ਸੂਟ ਪੂਰਾ ਦੁਪੱਟਾ ਹੈਗਾ।
ਹਾਂ।
ਇਹ ਇੱਧਰ ਚੱਕ ਲਿਆ ਸੀ, ਗੱਲ ਤਾਂ ਹੈ ਨਹੀਂ ਸੀ।
ਇਹ ਰਾਤ ਹੀ ਆਇਆ, ਚਾਚਾ ਫੜ ਕੇ ਲਿਆ ਸੀ।
ਇਹਦੇ ਨਾਲ ਬਣਾਉਣਾ ਚੁੰਨੀ ਦੇ ਲਾਉਣਾ। ਮੇਰੀ ਕਢਾਈ ਸੋਹਣੀ ਆ।
ਉਹ ਹੋਰ ਹੈ, ਉਹ ਤਾਂ ਰਸਟ ਜਿਹਾ ਲਹਿੰਗਾ ਹੈਂਡ ਵਰਕ ਵਾਲਾ।
ਨਹੀਂ, ਲਹਿੰਗਾ ਮੈਨੂੰ ਦਿਖਾਈ ਕਿ ਹੈ ਗਿਆ ਹੋਇਆ।
ਉਹ ਤਾਂ ਹਜੇ ਆਊਗਾ ਸ਼ਾਮ ਨੂੰ, ਫੜ ਕੇ ਲਿਆਊਗਾ। ਹਜੇ ਨਹੀਂ ਹੈਗਾ।
ਨਹੀਂ, ਆਹ ਚੀਜ਼ ਵੀ ਸੋਹਣੀ ਹੈ ਨਾ।
ਚੀਜ਼ਾਂ ਸਾਰੀ
ਲੈ ਜਾ।
ਲੈ ਜਾ।
ਚੀਜ਼ ਕੋਈ ਮਾੜੀ ਹੁੰਦੀ ਆ?
ਹਾਂ ਹਾਂ।
ਪਹਿਲਾਂ ਤਾਂ ਮੈਂ ਕਹਿੰਦਾ ਲੈ ਜਾ, ਤੂੰ ਕਹਿੰਦੀ ਲੈ ਜਾ। ਲੈ ਕੇ ਜਾ ਫਿਰ, ਜਾ ਤਾਂ ਹੁਣ।
ਹਾਂ, ਲੈ ਜਾਨੀ ਆ।
ਲੈ।
ਲੈਣ ਤਾਂ ਆਈ ਆ।
ਵੀਡੀਓ ਚੱਲ ਰਹੀ।
ਅੱਜ ਲੈਣ ਹੀ ਆਈ ਆ।
ਹਾਂ।
ਨਾ ਨਾ।
ਕਿੰਨੀ ਸੋਹਣੀ ਦੀ ਹੈ ਤਾਂ।
ਹੁਣ ਕਿਉਂ ਮਾੜੀ ਆ?
ਆ ਦੇਖੋ, ਪੂਰੇ ਖੜੀ ਮੈਂ।
ਅਸੀਂ ਬੁਲਾਈ ਹੱਸੇ ਪੀਤੀ ਨੇ ਪੈਰਾਂ 'ਚ ਕੁਛ ਨਹੀਂ ਪਾਇਆ ਹੋਇਆ। ਪੀਤੀ, ਇੰਨੀ ਕੀ ਕਾਹਲ ਪੈ ਗਈ ਤੀ ਤੈਨੂੰ?
ਆਹ ਉਹ ਹੈਗਾ ਮਨਪ੍ਰੀਤ ਹੈ।
ਨਾ, ਆਪਣਾ ਦਾ ਮੁੰਡਾ ਸੀ।
ਆਹ ਤੁਹਾਡਾ।
ਆ ਪੀਤੀ ਦੇਖੀ ਨੰਗੇ ਪੈਰੀ ਖੜੀ।
ਕਰਤਾ ਹਨਾ, ਹੋ ਗਿਆ।
ਕਰਤਾ ਡਿਲੀਟ, ਮੈਂ ਕੀ ਕਰਨਾ ਸੀ?
ਉਹ ਕਿੱਥੋਂ ਭੱਜ ਕੇ ਆਈ?
ਆ ਕੁਛ ਮਰਨ ਵਾਲਾ ਕਹਿੰਦਾ ਡੈਡੀ ਲਿਖਦਾ, ਕਹਿੰਦਾ ਵੀ ਤੇ ਆ ਕਿੱਧਰ?
ਮੈਂ ਖੜੀ, ਮੈਂ ਖੜੀ, ਮੈਂ ਖੜੀ।
ਇਹ ਤੁਸੀਂ ਇੱਕ ਦਿਨ ਪਹਿਲਾਂ ਮੈਨੂੰ ਵੀ ਭੇਜੀ ਦੀ ਹੈ ਨਾ, ਮੈਂ ਦੇਖੀ।
ਗਰੁੱਪ ਚ ਪਾਈਆਂ ਦੀ ਵੈ।
ਗਰੁੱਪ ਚ ਪਾਈਆਂ ਦੀਆਂ।
ਪਾਈਆਂ ਦੀਆਂ।
ਮੈਂ ਵੀ ਤੇ ਸੈਂਡਲ ਸੁੰਡਲ ਕਿੱਧਰ ਮਾਰੇ ਤੇ ਕਹਿੰਦੀ ਮੈਨੂੰ ਤਾਂ ਪਤਾ ਨਹੀਂ।
ਸੈਂਡਲ ਤੇ ਖਬਰਾਂ ਕਿੱਥੇ ਹੁੰਦੇ ਨੇ?
ਚੱਲ ਰਹੀ।
ਨਾਲੇ ਹੁਣ ਖੜ ਜੇ।
ਚੱਲ ਰਹੀ ਹੈ ਰਾਜਿੰਦਰ।
ਹਾਂ, ਬੋਲ।
ਕਿਵੇਂ?
ਲੜਨਾ ਹੈ?
ਬੋਲੋ।
ਇੱਧਰ ਆਇਆ, ਥੋੜੇ ਖੜ ਕੇ ਬਣਾ ਲਾ।
ਆ ਸਿਮਰ ਪਈ ਤਾਂ ਹੈਗੀ ਆ।
ਕੀ ਪਈ ਹੈ?
ਉਰੇ ਆ ਜਾ ਕੁਰਸੀ।
ਸਿਮਰ, ਇਹ ਤਾਂ ਉਹ ਹੈ, ਘੱਟ ਹੈ ਕੱਪੜਾ, ਪਤਾ ਨਹੀਂ ਕਿਵੇਂ। ਤੂੰ ਤਾਂ ਆਪ ਕੱਲ ਲੱਭਿਆ ਹੈ ਵੀ ਇਹ ਕਿਵੇਂ ਪਿਆ।
ਮੈਂ ਕੀ ਕਰਾਂ, ਮੈਨੂੰ ਆਹ ਸੋਹਣਾ ਲੱਗੀ ਜਾਂਦਾ।
ਨਹੀਂ ਭਰਾਵਾ, ਸੋਹਣਾ।
ਉਹ ਆਹ ਕਾਲਸ ਜੀ ਵਾਲਾ ਹੈ। ਉਹਦਾ ਰੰਗ ਸੋਹਣਾ।
ਕੀ ਕਰਾਂ ਫਿਰ, ਮੈਨੂੰ ਦੋ ਦਵਾਈ ਜ਼ਿਆਦਾ, ਮੈਂ ਇਹੋ ਜਿਹਾ ਵੀ ਲਊਂਗੀ।
ਤਿੰਨ ਨਾਲ ਫਿਰ ਤਾਂ ਸੇਮ ਜੀ ਹੋ ਜੂਗੀ ਕਲਰ ਦੋਨੋਂ।
ਹੋਰ ਰੰਗ ਲੈ ਲੂਗੀ ਉਹਨੂੰ, ਉੱਥੇ ਬਹਿ ਕੇ ਆਪੇ ਪਸੰਦ ਕਰ ਲੈਂਦੀਆਂ ਨੇ ਇਹ। ਆਪੇ ਪਸੰਦ ਕਰ ਲੈਂਦੀਆਂ ਨੇ ਫਿਰ। ਤੂੰ ਤੇਰੀ ਕੁੜੀ ਵਾਸਤੇ ਲੈ ਜਾ। ਲੈਣਾ ਮੈਂ ਤੂੰ ਨਹੀਂ ਇਹਦੇ ਪਰ ਤੂੰ ਸੂਟ ਸਾਟ ਪਾਇਆ ਕਰ ਇੱਕ ਦੰਦਾ ਤਾਂ ਵਿੱਚ।
ਇਹਨੂੰ ਕਾਇਦਾ ਜੇ ਨਾ ਸੂਟ ਪਵਾਇਆ, ਦੇਖ ਲੈ ਵੈਸੇ ਨੂੰ ਇਹਨੂੰ ਚਾਹਾਂਗੇ ਫੜ ਕੇ ਪਹਿਲਾਂ।
ਇੱਥੇ ਤਾਂ ਫਰਾਕ ਫਰੂਕ ਸੂਟ ਤਾਂ ਇਹ ਪਾਉਂਦੀ ਹੈ ਨਾ, ਮੈਂ ਦੇਖੇ ਨੇ।
ਫਰਾਕ ਤਾਂ ਪਾ ਲੈਂਦੀ ਆ, ਹਾਂ, ਫਰਾਕ ਸੂਟ ਤਾਂ ਪਾ ਲੈਂਦੀ ਆ। ਫਰਾਕ ਸੂਟ ਤਾਂ ਪਾ ਲੈਂਦੀ ਆ।
ਫਿਰ ਜਾ ਉਹ ਕਰਿਆ ਕਰ, ਪਲਾਜੋ ਪਲੂਜੋ ਬਣਾ ਲਿਆ ਕਰ ਇਹਦੇ ਨਾਲ।
ਪਲਾਜੋ ਵੀ ਨਹੀਂ ਪਾਉਂਦੀ, ਫਰਾਕ ਨਾਲ ਤਾਂ ਸਲਵਾਰ ਵੀ ਚੱਲ ਜਾਂਦੀ ਹੈ, ਚਲ ਫਰਾਕ ਨਾਲ ਤਾਂ ਸਲਵਾਰ ਸੂਟ ਵੀ ਸੋਹਣਾ ਲੱਗਦਾ ਪਾਇਆ ਹੋਇਆ।
ਆਹ ਖਿੜਦਾ ਨਹੀਂ ਉਹਨਾਂ ਜਿਹੜਾ ਉੱਤੇ ਵਾਲਾ।
ਉਹ ਠੀਕ ਆ ਭਰਾਵਾ, ਆਹ ਠੀਕ ਆ।
ਆਹ ਨਹੀਂ ਖਿੜਨਾ ਉੱਤਲਾ ਉਤਲਾ।
ਚਲ ਇਹ ਮੈਂ ਹੋਰ ਰੰਗ ਲੈ ਲੂੰਗੀ।
ਆਹੋ, ਇਹ ਤਾਂ ਪਲੇਨ ਹੈ, ਇਹ ਤਾਂ ਕੋਈ ਮਰਜ਼ੀ ਚੱਕ ਲਈ ਤੂੰ।
ਇਹ ਤੂੰ ਬਣਿਆ ਬਣਾਇਆ ਲੈ ਲਈ ਇੱਕ ਸੂਟ ਉੱਥੋਂ।
ਮੈਂ ਬਣਾ ਬੁਣਾ ਬਣਾ ਹੀ ਲੈਂਦੀ।
ਜਿਹੜਾ ਤੋਂ ਸੇੜੀ ਦਾ ਸੋਈ ਭਲਾ।
ਇਹਨਾਂ ਨੂੰ ਤਾਂ ਸੂਟਾਂ ਦਾ ਸ਼ੌਂਕ ਹੈ ਤਾਂ ਫਿਰ ਬਣਾ ਕੇ ਪਾਉਂਦੀ ਰਹਿੰਦੀ ਸੂਟ।
ਹੁਣ ਤਾਂ ਸਾਡੇ ਆਲੇ ਦੁਆਲੇ ਬੁਟੀਕ ਨੇ, ਹੁਣ ਤਾਂ ਸਾਨੂੰ ਸ਼ੌਂਕ ਹੋ ਗਿਆ। ਜੇ ਨਹੀਂ ਦੀ ਤਾਂ ਵੀ ਹੋ ਗਿਆ।
ਪਹਿਲਾਂ ਸੁਨਾਮ ਜਾਣ ਦੀ ਘੋਲ ਕਰਦੀ ਹੁੰਦੀਆਂ।
ਹੁਣ ਤਾਂ ਬਸ। ਮੈਂ ਤਾਂ ਜਮੀ ਬਾਹਰ ਚ ਆਈ।
ਜੇ ਆਉਂਦੀ ਰਹੇ ਰਾਜਵਿੰਦਰ ਵਿਚਾਰੀ, ਉਹਦੀ ਲਿਆਂਦੇ ਚੱਕ ਕੇ, ਕੁਛ ਮਰਜ਼ੀ ਹੋਵੇ।
ਦੇਖੀ, ਗੱਲਾਂ ਤਾਂ ਐ ਕਰਦੀ ਆ, ਕਹਿੰਦੀ ਮੈਂ ਬਾਹਰ ਚ ਆ, ਐ ਆ ਜਾਨੀ ਆ।
ਨਾ ਸੁਖਵੀਰ, ਲੈਤੇ ਨਹੀਂ ਹੈਗੇ ਤੂੰ?
ਜਿਵੇਂ ਕਈ ਵੀ ਇਹ ਤਾਂ ਬੇਅੰਤ ਕਦੇ ਤਾਂ ਪੂਰੀ ਨਹੀਂ ਹੋਈ।
ਮੈਨੂੰ ਨਹੀਂ ਪਤਾ ਕਿਹੜੇ।
ਨਾ, ਮੈਂ ਕਿੰਨੇ ਤੋਂ ਲੈਤੇ?
ਕਿੰਨੇ?
ਰੋਜ਼ ਤਾਂ ਮੇਰੇ ਵਾਲੇ ਲਾਏ ਹੋਏ ਪਾ ਕੇ ਨਿਕਲਦੀ ਐ ਇਹ ਘਰੋਂ।
ਕਿਆ ਲੈ ਲੈ, ਖੜ ਜਾ, ਇੱਕ, ਦੋ।
ਇੱਕ ਕਾਲੀ ਕੁੜਤੀ ਤੇ ਮਗਰ ਪਈ ਹੋਈ ਆ, ਮੈਨੂੰ ਕਹਿੰਦੀ ਕਾਲੀ ਕੁੜਤੀ ਲਿਆ ਦੇ।
ਹੋਰ ਹੁਣ ਤਾਂ ਉਹ ਨਹੀਂ ਲਿਆ ਕੇ ਦਿੱਤੀ ਨੀ।
ਸਲਵਾਰ ਤਾਂ ਪਾਟ ਗਈ।
ਹੋਰ ਠੀਕ ਆ? ਹਾਂਜੀ। ਨਹੀਂ, ਸਵੀਟੀ ਆ ਗਈ।
ਹੋਰ ਲੈ, ਆ ਤਾਂ ਬੀਬੀ ਨਣਦ ਆ ਗਈ। ਇਹ ਬੀਬੀ ਨਣਦ ਆ ਗਈ ਸਾਡੀ।
ਹੋਰ ਕੀ ਹਾਲ ਆ ਭੈਣੇ? ਲੱਗ ਜਾ ਸਾਡੇ।
ਕੁਰਸੀ ਸਾਡੇ
ਹਿੰਮਤ ਨਹੀਂ ਉੱਠਣ ਦੀ। ਆਏ ਵਧੀਆ, ਕੋਈ ਨਾ।
ਕੁਰਸੀ ਸਾਡੇ ਕੋਲ ਕੁੜੀ ਨੂੰ।
ਲੈ ਬੈਠ, ਕੁਰਸੀ ਛੱਡੋ।
ਲੈ ਬਹਿ ਜਾ।
ਕੁੜੀ ਆਈ ਸੀ ਜੀ। ਤੁਸੀਂ ਦੱਸੋ।
ਇਹ ਤਾਂ ਬੜੇ ਸਹੀ ਟਾਈਮ ਤੇ ਫੋਨ ਕਰਿਆ। ਬਹਿ ਜਾ ਭੈਣੇ।
ਨਹੀਂ ਆਈ ਬਾਗੀ।
ਅੱਜ ਇੰਨੀਆਂ ਭਰਜਾਈਆਂ ਅੰਦਰ ਸੇਵਾ
ਅੱਗੇ ਜਾ ਜਾਂਦੇ ਨੇ।
ਤੁਸੀਂ ਨਹੀਂ ਲੱਗਿਆ ਨਾ ਦੀਦੀ, ਜਿਸ ਇੰਸਟਾ ਤੇ ਪਾਉਂਦੀ ਸੀ ਜਵਾਕਾਂ ਇਹਦਾ।
ਹਾਂ ਹਾਂ।
ਵੀਡੀਓ ਉਸਨੇ
ਨਾ, ਉਹ ਨਹੀਂ ਕੀਤਾ।
ਸੋਹਣਾ ਲੱਗਦਾ ਹੋਰ, ਸੋਹਣੇ ਲੱਗਦੇ ਨੇ ਜਵਾਕ ਖੇਡਦੇ।
ਲੱਗਦੇ ਨੇ।
ਚਾਹ ਲਿਆਵਾਂ ਬਣਾ ਕੇ?
ਨਹੀਂ, ਚਾਹ ਤਾਂ ਪੀ ਕੇ ਆਈ।
ਪਾਣੀ ਕੁਛ ਨੀ।
ਸੂਟ ਲੈਣਾ ਚਾਹੀਦਾ। ਹਾਂ, ਸੂਟ ਦਿਖਾਓ।
ਮੈਂ ਦਿਖਾਉਣੀ, ਖੜ ਜਾ, ਮੈਂ ਦੱਸੂਗੀ, ਤੁਸੀਂ ਉਹ ਲੈ ਇਹਦਾ ਦੇਖ ਲਓ ਪਹਿਲਾਂ, ਇਹਨੇ ਲੈ ਲਿਆ।
ਇਹ ਸਾਡਾ ਇਹ ਭਾਈ ਦੁਕਾਨਦਾਰ।
ਮੇਰਾ ਵੀ ਦੇਖ ਲਓ, ਮੇਰੇ ਵੀ ਦਿਖਾ ਦਿਓ।
ਤੁਹਾਡਾ ਵੀ ਦਿਖਾਓ ਜੀ।
ਉਹ ਪਿਆ ਆ ਲਓ। ਨਹੀਂ, ਇਹਦਾ ਵੀ ਬਰੋਕੇਟ।
ਅੱਛਾ।
ਆਹ ਰੰਗ ਹੈ ਰਣਦੀਪ।
ਇਹ ਬੜੇ
ਦੇਖਿਓ, ਬਸ ਸੋਹਣਾ ਕਲਰ।
ਇੱਕ ਉਹ ਪਰਪਲ ਨੇ ਉਹ ਲੈ ਲਿਆ।
ਦੀਦੀ, ਸੋਹਣਾ ਉਹ ਵਾਲਾ ਕਲਰ।
ਉਹ ਵੀ ਸੋਹਣਾ।
ਰਤਨ ਦੇ ਵਿਆਹ ਵਾਸਤੇ।
ਅੱਛਾ, ਤਿਆਰੀ ਸ਼ੁਰੂ ਕਰ ਲਈ ਹੈ ਵਿਆਹ ਦੀ?
ਕਾਹਦੇ ਦਿੱਤੇ ਨੇ?
ਨਹੀਂ, ਇਹ ਬਰੋਕਟ।
ਵਧੀਆ। ਕੱਟ ਦੋ। ਸਲਵਾਰ ਕਿਹੜੇ ਕੱਪੜੇ ਚ ਦੀਦੀ? ਇਹ ਤਾਂ ਬਰੋਕਟ ਹੈ।
ਦੇਖੋ, ਖੜੀ ਕੱਟ ਦੇ।
ਸਲਵਾਰ।
ਚੱਲ ਬੋਲ, ਵੀਡੀਓ ਕਟਾਤੀ ਮੈਂ, ਹੁਣ ਬੋਲ ਹੁਣ।
ਕਿਹਦੀ ਕੱਟਦੀ ਵੀਡੀਓ, ਮੇਰੇ ਵਾਲੀ?
ਨਾ, ਰਾਤ ਨੂੰ ਕੇ ਪਾਠ ਦਾ ਭੋਗ ਪਊਗਾ, ਉਹਦੇ ਪਾ, ਉਹਦੇ ਪਾ ਲਈ।
ਦੇਖੀ।
ਇੱਕੋ ਜਿਹੇ ਲੈ ਲਓ ਫਿਰ ਸਾਰੇ, ਚੰਗਾ। ਇੱਕੋ ਜਿਹੇ ਸਾਰੇ ਲੈ ਲਓ, ਸਾਰੇ ਬਰੋਕਟ।
ਉਹਨਾਂ ਦੀ ਕਰਮਜੀਤ ਦੀ ਭੈਣ ਦੇ ਪਾਇਆ ਹੋਇਆ ਸੀਗਾ, ਪ੍ਰੀਤ ਦੇ ਬਾਹਲੀ ਸੋਹਣੀ ਲੱਗ ਰਹੀ ਸੀ ਤੇ ਗੋਟਾ ਲਾ ਲਈਆਂ ਨੇ। ਮੈਨੂੰ ਤਾਂ ਹੀ ਪਸੰਦ ਹੈ, ਬਾਕੀ ਬਾਹਲੀ ਸੋਹਣੀ ਲੱਗ ਰਹੀ ਸੀ ਵੈਸੇ ਆ ਵੀ ਸੋਹਣਾ ਗਾ।
ਹਾਂ, ਠੀਕ ਹੈ, ਪਾ ਲੂੰਗੀ। ਚਲ ਠੀਕ ਹੈ ਫਿਰ, ਇਹ ਬਹੁਤ ਸਾਰੇ ਦਿਨ ਹੀ ਪਾਉਂਗੀ।
ਬਾਹਲਾ ਸੋਹਣਾ ਲੱਗਿਆ।
ਲੈ ਰਣਦੀਪ ਦਾ।
ਨਹੀਂ, ਉਸ ਤੋਂ ਪਹਿਲਾਂ ਅਸੀਂ ਵਿਆਹ ਜਾਣਾ ਇੱਕ, ਸਾਡੇ ਮਾਸੀ ਦੀ ਕੁੜੀਆਂ ਤਾਂ ਜਾਂਦੀ
ਐ ਤਾਂ ਪਾ ਲਈ ਕੋਈ ਨਾ, ਵੀ ਉਹ ਉਹਦੇ ਵਿਆਹ।
ਪਾਕਿਸਤਾਨੀ।
ਨਹੀਂ, ਇਹ ਤਾਂ ਸੋਹਣੀ ਨਹੀਂ ਚੀਜ਼ ਯਾਰ।
ਮੈਂ ਪਹਿਲਾਂ ਨੂੰ ਦੱਸ ਕੇ ਹਟੀ ਆਂ, ਮੈਂ ਕਿਹਾ ਮੈਂ ਰਣਦੀਪ ਨੂੰ ਕਰੀ ਮੈਂ ਕਟਰਾਈ ਦੇ ਫਲਾਨੀ ਦੇ ਪਾਲ, ਕਹਿੰਦਾ ਤੁਹਾਡੇ ਨਹੀਂ ਲੋਟ ਆਉਂਦੇ।
ਨਾ, ਆਹ ਚੀਜ਼ ਤਾਂ Rajwinder ਘੱਟ ਵਧੀਆ ਊਂ ਵੈਸੇ ਵੀ ਕਸਟਮਰ ਚਲੋ ਪਸੰਦ ਹੁੰਦੀ ਹੋਣੀ ਉਹਨਾਂ ਹਾਂ ਹਾਂ, ਪਰ ਉਹ ਆਪਾਂ ਨੂੰ
ਲੋਕ ਤਾਂ ਹੈਗੇ ਤੁਸੀਂ ਪਾਈ। ਸੋਹਣਾ ਰੰਗ ਆ।
ਬਾਕੀ ਪਤਾ ਹੀ ਨਹੀਂ ਕੁਛ ਕੀ ਪਸੰਦ ਆ।
ਬਾਕੀ ਹਾਂ, ਪਸੰਦ ਹੁੰਦੀ ਆ
ਨਹੀਂ ਪਤਾ
ਤੂੰ ਕਾਹੇ ਦੇ ਲੈਣੇ?
ਚਾਚੀ, ਬਰੋਕਟ ਲਓ ਆਪਾਂ ਜੇ।
ਆਹ ਕਟਰਾਈ ਨਹੀਂ ਸੋਚਿਆ।
ਮੈਂ ਤਾਂ ਸੋਚਿਆ ਨਹੀਂ ਹੈ, ਸੋਚ ਕੇ ਆਉਂਗੀ।
ਮੈਂ ਸੋਚੂਗੀ।
ਇਹ ਸੋਚੂਗੀ।
ਸੋਚਣ ਨੂੰ ਕਿਹੜਾ ਕੈਨੇਡਾ।
ਨਹੀਂ, ਇਹਨੂੰ ਰਵਿੰਦਰ ਨੂੰ ਉਹ ਨਹੀਂ ਦਿਖਾਇਆ, ਸਿਮਰ ਪਸ਼ਮੀਨਾ।
ਹਾਂ, ਦਿਖਾ ਦੇ ਕਿੱਥੇ।
ਇਹ ਕਾਹਦੇ ਚ ਹੈ?
ਬਰਬਰੀ।
ਆ ਪਿੰਕ ਤੇ ਫਰੋਜ਼ੀ ਹਾਂ ਤੇ। ਹਾਂ।
ਇਹ ਚ ਮੈਂ ਔਰੇਂਜ ਲੈ ਕੇ ਗਈ ਆ ਰਵਿੰਦਰ ਨੂੰ।
ਪਾਲੇ।
ਅੱਛਾ।
ਕਿੱਥੇ ਭੈਣੇ ਪਾ ਲਿਆ।
ਉਹਦਾ ਚਾਹ ਤੇ ਦਿਖਾ ਦੇ ਚਾਚੀ ਨੂੰ।
ਮੈਂ ਤਾਂ
ਮੈਂ ਤਾਂ ਜਦੋਂ ਅੱਧਾ ਪੁਰਾਣਾ ਹੁੰਦਾ ਉਦੋਂ ਪਾਉਂਦੀ।
ਆ ਦੇਖੋ ਚਾਚੀ।
ਇਹਨੂੰ ਤਾਂ ਇੰਨਾ ਮੈਂ ਕੱਲ ਪਹਿਲਾਂ ਸੁਨੇਹਾ ਲਾ ਕੇ ਆਈ ਸੀ।
ਜਦੋਂ ਅੱਧਾ ਰਿਵਾਜ ਲੱਗ ਜਾਂਦਾ ਉਹਦਾ।
ਰਣਦੀਪ ਲੈ ਤੇਰੀ ਮੰਮੀ ਵਾਸਤੇ ਸੂਟ ਲਿਆ ਕੇ ਦਿੱਤਾ ਸੀ।
ਕਟਰਾਈ।
ਕਟਰਾਈ ਦਾ।
ਹਾਂ, ਸੋਹਣਾ।
ਹੁਣ ਤੂੰ ਲੈ ਕੇ ਦੇਣਾ ਕਰਨਾ ਤੇਰੀ ਮਰਜ਼ੀ ਹੈ।
ਮੈਂ ਤਾਂ ਨੂੰ ਲੈ ਕੇ ਆਈ ਆ, ਫਿਰ ਲਵਾਂਗੇ ਹੀ।
ਇਹ ਸਾਡੇ ਮਾਤਾ ਕਹਿੰਦੇ ਬੈਲ ਬਾਟਮ।
ਇਹ ਚ ਪਤਾ ਨਹੀਂ ਬਈ।
ਅੱਛਾ, ਲੈ ਲਿਓ, ਸਾਰੇ ਗੂੜ੍ਹੇ ਰੰਗ।
ਮੈਂ ਇਹਦੇ ਨਾਲ
ਉਹ ਕਹਿੰਦੇ ਮਾਤਾ ਤੇਰਾ ਨਹੀਂ ਉਹ ਜਾਣ ਕੇ ਦਿਖਾਉਂਦੇ ਤੁਸੀਂ, ਕਹਿੰਦੇ।
ਅਗਲੇ ਨੇ ਤਾਂ ਵੇਚਣਾ ਹੀ ਨਹੀਂ। ਇਹੋ ਜਿਹਾ ਲੈ ਦੋ ਮਾਸੀ ਨੂੰ, ਇਹਨੂੰ ਕੀ ਹੁੰਦਾ? ਮਹਿੰਦੀ ਹੈ ਜਾ।
ਫਿਰ ਆਹ ਸਲਵਾਰ ਜੀ ਗੂੜ੍ਹੀ ਲੱਗਦੀ ਆ।
ਨਾ, ਇਹ ਕੀ ਗੂੜ੍ਹੀ ਹੈ ਦੀਦੀ?
ਦਿਖਾਈ ਤੀ ਉਹਨੂੰ ਇਹ ਤਾਂ, ਮੈਂ ਕਹਿੰਦੀ ਇਹ ਨਹੀਂ ਮੈਂ ਲੈਣੇ, ਇਹ ਤਾਂ ਗੂੜ੍ਹੇ ਨੇ।
ਨਾ ਦੇਖਾ ਤਾਂ ਮਹਿੰਦੀ ਜਿਹਾ ਰੰਗ ਹੈ, ਸੋਹਣਾ ਰੰਗ।
ਮਹਿੰਦੀ ਵੀ ਹੋ ਰਹੀ ਹੈ।
ਸਰਦਾਰੀ ਜਿਹਾ, ਡਾਰਕ ਮਹਿੰਦੀ ਹੈ।
ਚੱਕ ਦਿਖਾਉਣ ਵਾਲੇ ਵਾਂਗੂ ਸਿੱਟ ਤੇ ਦੋ ਮੂਹਰੇ ਹੁਣ ਕੱਪੜੇ।
ਇਹ ਹੁਣ ਨੂੰਹ ਇਹ ਹੁਣ ਨੂੰਹਾਂ ਆ ਗਏ ਪਹਿਲਾਂ ਸੱਸ ਵਾਲੇ ਤੇ।
ਹੈਡਿੰਗ ਲਿਖਦੀ ਹੈ। ਆਹੀ ਸੋਹਣਾ ਰੰਗ ਦੀਦੀ, ਇਹਦੇ ਵੀ ਨਿਕਲਦੇ ਹੋਣਗੇ ਕਿ ਇਹਦਾ ਨਹੀਂ ਨਿਕਲਦਾ?
ਕਟਰਾਈ ਦਾ ਨੀ ਨਿਕਲਦਾ। ਮੈਂ ਮਹਿੰਦੀ ਕਲਰ
ਸਰਦਾਈ ਜਿਹਾ ਰੰਗ ਹੈ।
ਕੋਈ ਮੈਂ ਤਾਂ ਮਹਿੰਦੀ ਕਲਰ ਤੋਂ
ਨਾ, ਉਤੋਂ ਗੱਲ ਕਰਦੇ, ਮੈਂ ਕਿਹਾ ਸਰਦਾਈ ਰੰਗ ਦਾ ਨਿਕਲ ਪਹਿਲਾਂ ਗਰਮੀਆਂ ਵਾਲੇ ਦਾ ਨਿਕਲ ਗਏ ਸੀ।
ਆਹ ਦੇਖ ਲੈ ਉੱਪਰ। ਐਂ ਕਹਿੰਦੇ ਮੈਂ ਤੇਰੇ ਕੋਲ ਤਾਂ ਕਈ ਨਹੀਂ ਸਕਦੇ।
ਇੱਕੋ ਹੀ ਹੈ।
ਮਤਲਬ ਦੋ ਤਿੰਨ ਨੇਗੇ।
ਨਾ, ਇੱਕੋ ਹੀ ਹੈ।
ਇੱਕੋ ਹੀ ਆ।
ਇੱਕ ਦੇ ਨਾਲ
ਚਾਚੀ, ਬਰੋਕਟ ਲਓ, ਬਰੋਕਟ ਤੇਰਾ ਉਹ ਫਰੋਜ਼ ਹੀ ਆ ਫਿਰ, ਉਹ ਸਰਦਾਈ ਆ ਜਿਹੜਾ ਪਿਆ ਤੁਹਾਡੇ ਕੋਲ।
ਬਰੋਕਟ ਲਵਾਂ।
ਜਾ ਨੀਲਾ ਲੈ ਲੈ ਜਾ।
ਉਹ ਵੀ ਸੋਹਣਾ ਨਹੀਂ।
ਨਹੀਂ, ਇਹਨੂੰ ਆਪ ਤਾਂ ਦੇਖ ਲੈਣ ਦੇ ਪਹਿਲਾਂ।
ਪਾ ਦੇ ਲਿਫਾਫਿਆਂ ਚ ਹੁਣ ਇਹਨਾਂ ਦਾ।
ਸੜ ਪਾਈਏ ਦੇ ਕੇ।
ਕਹਿੰਦਾ, ਮੇਰੇ ਚ ਤਾਂ ਅੱਜ ਸਿਰ ਦੁਖੀ ਜਾਂਦਾ ਤੇ ਇੰਨੀ ਕੁ ਵਾਇਸ ਪਈ ਜਾਂਦੀ। ਅੱਜ ਪਰਬ ਨੇ ਵਧੀਆ ਕਰਤਾ ਕੰਮ।
ये लीजिए मैम, आपका सूट।
ਭਾਈ, ਮੈਨੂੰ ਵੀ ਲਿਫਾਫਾ ਦੇ।
ये लीजिए मैम।
ਨਹੀਂ ਤੇ ਇੱਥੇ ਜੇ ਹੋਰ ਪਿਆ ਸੀ, ਕਹਿੰਦਾ ਛੋਟੇ 'ਚ ਹੀ ਸਰਜੂ, ਇੱਕੋ ਹੀ ਹੈ।
ਕੋਈ ਆ, ਮੈਨੂੰ ਤਾਂ ਛੋਟੇ ਜਿਹੀ ਸਰਜੂਗਾ।
ਵੱਡੇ ਵੇਲੇ ਕਰ ਕਰ ਲੈ।
ਮੰਮੀ, ਤੈਂ ਕਿੰਨੇ ਕੁ ਲੈ?
ਲਿਫਾਫੇ ਤਾਂ ਰੱਖਿਆ ਕਰੋ।
ਵਾਧੂ ਬਣੇ ਉਧਰ।
ਸੰਡੀ।
ਉਹ ਉਧਰ।
ਲਿਫਾਫੇ ਤਾਂ ਦੂਜੀ ਲੋਟ ਮੰਗਾ, ਪੈਕਿੰਗ ਮੰਗਾ ਕੇ ਰੱਖ ਲੈ ਲਿਫਾਫੇ ਦੀ, ਝੋਲੀ ਝੋਲੀ ਜੀ ਨਾਲ।
ਕਿਹੜੀ ਪੈਕਿੰਗ?
ਆ ਦੂਜੀ ਹੁੰਦੀ ਨੇ ਜਿਹੜੇ ਲਿਫਾਫੇ।
ਉਹੀ ਆਈ ਜਾਂਦੇ ਨੇ ਬਥੇਰੇ, ਇਹੋ ਜਿਹੇ ਮੁੱਕਦੇ ਨਹੀਂ ਸਾਡੇ ਕੋਲ ਤਾਂ ਵਾਧੂ।
ਅੱਛਾ, ਵੀ ਜਿਹੜੇ ਸਮਾਨ ਸਮੂਨ ਲਿਆਉਂਦੇ।
ਪੂਰੇ ਹੋ ਜਾਂਦੇ ਨੇ। ਉਹ ਕੁੜੀ ਨੂੰ ਸਹੁਰਿਆਂ ਤੋਂ ਆਈ ਸੀ, ਚਾਹ ਪਾਣੀ ਵੀ ਨਹੀਂ ਪਿਆ।
ਕੋਈ ਨਾ, ਬਸ ਤਾਂ ਹੁਣੀ ਪੀ ਕੇ ਆਈ ਸੀ।
ਕੋਈ ਨਾ।
ਮੈਂ ਚੱਪਲਾਂ ਕਿੱਥੇ ਲਾਈ ਇਹਨੇ?
ਲੈ ਚੱਲ ਚਲੀ ਫਿਰ।
ਕੋਈ ਲਾਈ ਸੀ, ਕੋਈ ਪਾ ਕੇ ਲੈ ਗਿਆ।
ਹਾਏ।
ਵੀਡੀਓ ਵਿੱਚ ਆਏ ਨਾ ਬੋਲੋ।
ਇੰਨੀ ਕਾਹਲੀ ਕਾਹਤੋਂ ਕਰਦੀ ਆ?
ਉਹ ਵੀ ਕੱਟ ਦੀ ਬੀਬਾ, ਉਹ ਨਹੀਂ ਹੈਗੀਆਂ ਤੇਰੀਆਂ।
ਉਹ ਪੀੜੀ ਥੱਲੇ ਪਈਆਂ ਨੇ।
ਪੀੜੀ ਥੱਲੇ ਪਈਆਂ।
ਆ ਇਹਦੇ ਥੱਲੇ ਹੁਣ। ਚੱਲ ਮੈਂ ਤਾਂ ਕੋਈ ਨਾ ਕਰ ਦੂੰ। ਹੋਰ ਲੈ ਭੈਣੇ, ਕਿੰਨੇ ਵਜੇ ਖਰੀਦਦਾਰੀ ਕਰਨ ਲੱਗੀ ਦੀਆਂ? 12:30 ਨਾ, 1, 1 ਤੋਂ 2:30 ਵੱਜ ਗਏ।
ਅਸੀਂ ਛੇਤੀ ਕੰਮ ਨਿਬੇੜਿਆ, ਲੇਟ ਆਏ।
ਤੂੰ ਹਾਂ, ਉਹ ਤੁਸੀਂ ਤਾਂ ਬਾਅਦ ਵਿੱਚ ਯਾਦ ਆਇਆ ਵੀ ਫੋਨ ਕਰਦੀ ਉਹਨਾਂ ਨੂੰ। ਗੱਲਾਂ ਸੁਣਨ ਲੱਗੀ, ਮਹਿਫਲ ਲੱਗੀ ਹੋਈ ਸੀ ਉਹਨੂੰ, ਐ ਵੀ ਟੈਂਚੀ 'ਚ ਕੱਪੜੇ ਹੋਣਗੇ ਹੋਰ। ਨਾ, ਇਹ ਤਾਂ ਬੈੱਡ 'ਚੋਂ ਕੱਢ ਕੇ ਧਰੇ ਹੋਏ ਤੇ ਧੁੱਪ ਲਵਾਉਣ ਨੂੰ।
ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਸਾਰੇ ਇਕੱਠੇ ਹੋਵਾਂਗੇ ਅੱਜ ਐਤਵਾਰ ਨੂੰ।
ਆਹ ਕੱਪੜੇ ਟੰਗ ਦੇ।
ਹਾਂ, ਮੈਂ ਚੱਲ ਪੈ ਜਾਂਦੀ ਆ। ਪਹਿਲਾਂ ਮੈਂ ਕਿਹਾ ਮੈਂ ਜਾਂਦੀ ਆ, ਚੱਲ ਸਾਰਾ ਉੱਥੇ ਬੈਠਾਂਗੇ। ਉਹ ਤਾਂ ਰੋਜ਼ ਤਾਂ ਸਕੂਲ 'ਚ ਹੀ ਲੰਘ ਜਾਂਦਾ ਦਿਨ।
ਬਸ ਸਰ ਗਿਆ ਫਿਰ।
ਸਮਝਾਉਣਾ ਤਾਂ ਹੈ ਨਹੀਂਗਾ।
ਮੇਰੇ ਵਾਂਗੂ ਸਿੱਧਾ ਨਹੀਂ ਸਮਝਾਉਣਾ। ਹਾਂ, ਸਰੀਰ ਤਕੜਾ ਬਈ, ਮਾੜਾ ਧੂੜਾ ਬੰਦਾ ਕਿੱਥੋਂ ਖਿੱਚ ਲੂ? ਖਾਂਦੇ ਪੀਂਦੇ ਘਰ ਦੀ ਹੈ ਕੁੜੀ। ਕਾਲੀ ਨੇ ਤਾਂ ਨਿਬੇੜਤਾ ਕੰਮ ਹੈ ਕਾਲੀ। ਚਲ ਮੈਂ ਵੀ ਮਿਲ ਆਵਾਂ, ਮੈਂ ਵੀ ਮਿਲ ਆਵਾਂ ਭੈਣੇ। ਬਾਏ। ਕੋਈ ਨਾ, ਮੈਂ ਫੋਨ ਕਰਕੇ ਆ ਜਾਊਂਗੀ। ਚਲੋ ਜੀ, ਟਾਈਮ 5:30 ਹੋ ਗਏ, ਬਾਬੇ ਵੀ ਰਹਿਰਾਸ ਪੜ੍ਹਨ ਲੱਗ ਗਏ। ਤੇ ਮੇਰਾ ਅੱਜ ਫੇਰ ਸਵੇਰ ਦਾ ਬੀਪੀ ਬਹੁਤ ਜ਼ਿਆਦਾ ਵਧਿਆ ਪਿਆ ਸੀ, ਸਿਰ ਪਾਟ ਰਿਹਾ ਸੀ। ਤੇ ਕੁਛ ਵਿੱਚ ਭੈਣਾਂ ਸੂਟ ਸਾਟ ਲੈਣ ਆ ਗਈਆਂ, ਉਹਦੇ ਕਰਕੇ ਬਹੁਤ ਜ਼ਿਆਦਾ ਹੋ ਗਿਆ। ਤੇ ਹੁਣ ਮੈਂ ਇੱਧਰ ਕੱਪੜੇ ਕੱਢੇ ਹੋਏ ਸੀ, ਸਵੇਰੇ ਕੱਪੜੇ ਕੱਢਤੇ ਸੀਗੇ ਬੈੱਡ 'ਚੋਂ ਜਿਹੜੇ ਰਹਿੰਦੇ ਸੀ, ਧੁੱਪ ਲਵਾਈ ਤੀ, ਉਹ ਮੰਜਾ ਭਰਿਆ ਪਿਆ। ਆਹ ਦੇਖੋ, ਟੈਚੀ ਵੀ ਕੱਢਤਾ ਬਾਹਰੇ, ਧੁੱਪ ਲਵਾਤੀ। ਹੁਣ ਫਿਰ ਇਹਦੇ ਵਿੱਚ ਹੀ ਧਰੀ ਜਾਵਾਂਗੇ ਤਹਿਆਂ ਮਾਰ ਮਾਰ ਕੇ। ਹੌਲੀ ਹੌਲੀ ਦੇਖਦੇ ਹਾਂ। ਕੇਰਾਂ ਤਾਂ ਮੈਂ ਇਹਦੇ ਵਿੱਚ ਹੀ ਇਕੱਠੇ ਕਰਤੇ, ਸ਼ਾਮ ਨੂੰ ਅੰਦਰ ਬਹਿ ਕੇ ਤਹਿਆਂ ਮਾਰ ਕੇ ਚਿਣ ਦੂੰਗੀ। ਅੰਦਰ ਪਾਣੀ ਪੈ ਗਿਆ, ਉਸੇ ਨਹੀਂ ਸੰਨੀ ਸੁੰਨੀ ਪਾਈ ਆ। ਮੇਰਾ ਤਾਂ ਸਿਰ ਬਹੁਤ ਦਰਦ ਕਰ ਰਿਹਾ। ਹੁਣ ਦਵਾਈ ਲੈ ਕੇ ਆਇਆ, ਦੇਖਦੇ ਹਾਂ ਸਬਜ਼ੀ ਸੁਬਜ਼ੀ ਬਣਾਉਂਦੇ ਹਾਂ ਹੌਲੀ ਹੌਲੀ। ਅੱਧ ਤਾਂ ਮੈਂ ਛਿੱਲ ਕੇ ਚੀਰਤਾ ਤੇ ਆ ਹਜੇ ਵਿਚਾਰੇ ਰਹਿੰਦੇ ਨੇ।
ਚਲੋ ਜੀ, ਹੁਣ ਆਪਾਂ ਰਸੋਈ ਕਣੀ ਦੇਖਦੇ ਹਾਂ, ਹੌਲੀ ਹੌਲੀ ਲੱਗਦੇ ਹਾਂ। ਮੈਂ ਤਾਂ ਉਦੋਂ ਦੀ 3 ਵਜੇ ਦੀ ਪਈ ਹਾਂ, ਜਦੋਂ ਬਾਗੀਆਂ ਵਿਚਾਰੀਆਂ, ਪਤਾ ਨਹੀਂ ਕੀ ਹਾਲ ਹੈ। ਕੱਪੜੇ ਧੋਤੇ ਤੇ ਕੇਰਾਂ ਦੁਪਹਿਰੇ 1 ਵਜੇ ਤੱਕ ਆਦਾ ਚੀਰਿਆ ਪਿਆ ਇਹਨੂੰ ਹੁਣ ਮੈਂ ਪਾਉਣੀ ਆ, ਇਹਨੂੰ ਤਾਂ ਪਾ ਹੀ ਦਿੰਨੀ ਆ, ਦੂਜੇ ਦੇਖਦੇ ਆ ਕੀ ਨਿਬੜੂਗਾ। ਚਲੋ ਜੀ, ਕਰੋ ਜੀ ਤੁਸੀਂ ਇਸ ਬਲੌਗ ਨਾਲ ਇੰਜੋਏ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।